ਆਓ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਤੇ ਅੱਜ ਆ ਦੁਪਹਿਰ ਦੇ ਵੱਜ ਚੁੱਕੇ ਆ 10 ਤੇ ਕੰਮ ਕਰਨ ਲੱਗੇ ਸਟਾਰਟ ਛੱਪੜ ਦਾ। ਆਹ ਘਾਹ ਘੂਹ ਜਿਹਾ ਪੱਟਣਾ। ਤੇ ਸਵੇਰੇ ਮੂੰਗੀ ਦੇ ਸਪਰੇਅ ਕਰਦੇ ਸੀਗੇ, ਤਾਂ ਕਰਕੇ ਅੱਜ ਹੋ ਗਏ ਲੇਟ। ਹੁਣ ਲੱਗਿਆ ਹਾਂ ਤੇ ਹੁਣ ਆਹ ਘਾਹ ਘੂਹ ਜਿਹਾ ਸਾਰਾ ਰੋਲ ਕੇ ਪੱਟ ਕੇ ਤੇ ਉਹ ਟੋਆ ਭਰਨਾ ਤੇ ਇੱਥੋਂ ਆਪਾਂ ਜਿਹੜਾ ਰੈਂਪ ਬਣਾਉਣਾ, ਇੱਥੋਂ ਐਂ ਰੈਂਪ ਉਤਰਦਾ ਤੇ ਇਹ 'ਚ ਆਪਾਂ ਪਾਣੀ ਛੱਡਣਾ ਅੱਜ। ਆਥਣ ਨੂੰ ਰੈਂਪ ਰੂੰਪ ਤਿਆਰ ਕਰਕੇ ਪਾਣੀ ਛੱਡ ਦਿਆਂਗੇ। ਉਹ ਉੱਪਰਲੀ ਥਾਂ ਤੇ ਜਿੱਥੇ ਕਹੀ ਪਈ, ਉੱਥੋਂ ਰੈਂਪ ਐਂ ਲਿਆਉਣਾ ਤੇ ਆਹ ਟੋਆ ਭਰਨਾ ਹੈ। ਤੇ ਮਿਸਤਰੀ ਸਾਨੂੰ ਕੋਈ ਮਿਲ ਨਹੀਂ ਰਿਹਾ, ਸੋ ਇਸ ਵਾਰ ਕੱਚਾ ਹੀ ਰੱਖਾਂਗੇ, ਕਿਉਂਕਿ ਜਦੋਂ ਮਿਸਤਰੀ ਮਿਲੂਗਾ ਪੱਕਾ ਕਰਾਂਗੇ, ਉਦੋਂ ਨੂੰ ਗਰਮੀ ਲੰਘ ਜਾਣੀ ਹੈ। ਤੇ ਅੱਜ ਇਹਨੂੰ ਕਰਕੇ ਸੈੱਟ ਜਮਾਂ ਬਿਲਕੁਲ ਤਿਆਰ ਬਰ ਤਿਆਰ ਤੇ ਪਾਣੀ ਨਾਲ ਭਰ ਦੇਣਾ ਹੈ। ਮੋਟਰ ਤੇ ਲਿਫਾਫਾ ਚੜ੍ਹਾ ਕੇ 12 ਵਜੇ ਲਾਈਟ ਆਉਣੀ ਹੈ। ਤੇ ਇਹਨੂੰ ਭਰ ਕੇ ਤੇ ਕੱਲ੍ਹ ਤੋਂ ਮੈਸਾਂ ਨਵ੍ਹਾਉਣੇ ਸਟਾਰਟ ਕਰ ਦਾਂਗੇ। ਕੱਲ੍ਹ ਨੂੰ ਪਹਿਲਾ ਦਿਨ ਹੋਊ ਮੈਸਾਂ ਦਾ, ਜਿਹੜੀਆਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਖੁੱਲ੍ਹੇ ਪਾਣੀ 'ਚ ਨਹਾਉਣਗੀਆਂ। ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਣੇ ਆ ਕੰਮਕਾਰ ਕੀ ਹੁੰਦਾ ਅੱਜ। ਆਹ ਸਾਰਾ ਪੱਟ ਪਟੀਆ ਕਰਕੇ ਤੇ ਇੱਧਰ ਉਹ ਕਰਨਾ। ਲਓ ਜੀ ਸੱਜਣ ਮਿੱਤਰੋ ਬੇਲੀਓ, ਆਹ ਟੋਆ ਭਰਨਾ ਹੁਣ ਆਪਾਂ। ਤੇ ਇੱਧਰੋਂ ਰੈਂਪ ਤਿਆਰ ਕਰ ਰਹੇ ਆ ਵੀ ਇੱਥੋਂ ਜਾਨਵਰ ਆ ਜਿਹੜੇ ਉਤਰਿਆ ਕਰਨਗੇ ਥੱਲੇ ਨੂੰ ਆਏਂ। ਮੈਂ ਰੈਂਪ ਤਿਆਰ ਕਰਤਾ। ਰੈਂਪ ਜ਼ਿਆਦਾ ਖੁੱਲ੍ਹਾ ਨਹੀਂ ਬਣਾਉਂਦੇ, ਕਿਉਂਕਿ ਇਹਨਾਂ ਨੇ ਆਪੇ ਹੀ ਖੁੱਲ੍ਹਾ ਕਰ ਲੈਣਾ, ਪਸ਼ੂ ਜਦੋਂ ਵੜਨ ਲੱਗ ਗਏ। ਬਸ ਇੱਕ ਜਾਂ ਦੋ ਪਸ਼ੂ ਲੰਘਣ ਇਕੱਠੇ, ਉਹ ਖੁੱਲ੍ਹਾ ਤਾਂ ਇਹਨੇ ਆਪੇ ਹੀ ਕਰ ਲੈਣਾ। ਆਹ ਸਾਰੀ ਮਿੱਟੀ ਹੈ ਜਿਹੜੀ, ਇਹ ਚੱਕ ਕੇ ਆਹ ਟੋਏ 'ਚ ਪਾ ਦੇਣੀ ਹੈ। ਤੇ ਕੁਛ ਮਿੱਟੀ ਆਹ ਜਿਹੜੀ ਸਾਈਡਾਂ ਵਾਲੀ, ਇਹ ਲਾਹ ਕੇ ਵਿੱਚ ਸੁੱਟ ਲਾਂਗੇ, ਤਾਂ ਕਿ ਪਸ਼ੂ ਇੱਧਰੋਂ ਐਂ ਨਾ ਚੜ੍ਹੇ। ਤਾਂ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਣੇ ਆ ਤੁਹਾਨੂੰ ਕਰਕੇ ਤਿਆਰ ਅੱਜ। ਹੁਣ ਆਹ ਮਿੱਟੀ ਖਿੱਚ ਕੇ ਇਹਦੇ ਵਿੱਚ ਕਰਾਂਗੇ, ਆਹ ਮਿੱਟੀ ਸਾਰੀ ਖਿੱਚ ਕੇ ਇਹਦੇ ਵਿੱਚ ਕਰਕੇ ਫਿਰ ਆਪਾਂ ਉਹ ਕਰਾਂਗੇ, ਕਰਦੇ ਤਿਆਰੀ। ਲਓ ਜੀ ਮਿੱਤਰੋ, ਦੁਪਹਿਰ ਦੇ ਵੱਜ ਚੁੱਕੇ ਆ 2:30 ਤੇ 10 ਵਜੇ ਆਪਾਂ ਲੱਗੇ ਸੀ। ਤੇ ਆਹ ਟੋਆ ਸੀਗਾ ਇੱਥੇ ਬਹੁਤ ਵੱਡਾ, ਇਹ ਟੋਆ ਫਿਲ ਕਰਤਾ। ਤੇ ਦੱਸਿਓ ਬਣੀ ਗੱਲ ਛੱਪੜ ਦੀ। ਹੁਣ ਇਰਾਦਾ ਤਾਂ ਐਂ ਸੀ ਪੱਕਾ ਕਰਾਵਾਂਗੇ, ਇੰਨਾ ਕੁ ਲੈਵਲ ਕਰਕੇ ਇਹਨੂੰ ਪੱਕਾ ਕਰਾ ਲਈਏ, ਪਰ ਮਿਸਤਰੀ ਕੋਈ ਮਿਲ ਨਹੀਂ ਰਿਹਾ। ਤੇ ਹੁਣ ਇਹਨੂੰ ਪਾਣੀ ਨਾਲ ਭਰ ਦਾਂਗੇ। ਇੱਧਰ ਆਪਾਂ ਰੈਂਪ ਬਣਾਤਾ ਜਾਨਵਰਾਂ ਦੇ ਉਤਰਨ ਲਈ, ਇੱਥੋਂ ਦੀ ਜਾਨਵਰ ਉਤਰਿਆ ਕਰਨਗੇ। ਤੇ ਇੱਥੇ ਘਾਹ ਫੂਸ ਜਿਹਾ ਸੀਗਾ ਜਿਹੜਾ, ਉਹ ਵੀ ਵੱਢ ਵੁੱਢ ਤਾ ਸਾਰਾ। ਆਹ ਦਰਖਤ ਰੱਖ ਲਏ, ਮੈਂ ਕਿਹਾ ਚੱਲ ਛਾਂ ਦੇਣਗੇ ਕਦੇ ਨਾ। ਤੇ ਇੱਧਰ ਦਰਖਤ ਹੋਰ ਲਾਉਣੇ ਆ, ਇੱਧਰ ਤਾਂ ਬਥੇਰੇ ਲੱਗ ਰੱਖਿਆ ਦੇਖੋ, ਆਹ ਟਾਹਲੀਆਂ ਟੂਹਲੀਆਂ ਤੇ ਹੋਰ ਲੱਲਾ ਛੱਲਾ। ਇੱਥੇ ਬਰਕੈਨਾਂ ਸੀਗੀਆਂ, ਪਾਣੀ ਛੱਪੜ ਜ਼ਿਆਦਾ ਹੋਣ ਕਰਕੇ ਪਰਲੀ ਲਾਈਨ ਤਾਂ ਚੱਲ ਗਈ, ਦੋ ਲਾਈਨਾਂ ਲਾਈਆਂ ਸੀਗੀਆਂ ਬਰਕੈਨਾਂ ਦੀਆਂ, ਉਰਲੀਆਂ ਸੁੱਕ ਗਈਆਂ ਸੀਗੀਆਂ। ਆਹ ਸਫੈਦਾ ਵੀ ਡਿੱਗ ਪਿਆ ਸੀ, ਖੜ੍ਹਾ ਕਰਤਾ। ਤੇ ਆਹ ਬਰਕੈਨ ਸੁੱਕ ਗਈ ਸੀ, ਦੁਬਾਰੇ ਫੁੱਟੇ ਹੀ। ਇੱਕ ਇੱਥੇ ਸੀਗੀ, ਉਹ ਸੁੱਕ ਹੀ ਗਈ ਜਮਾਂ। ਤੇ ਆਹ ਵਧੀਆ ਕਾਮਯਾਬ ਹੋ ਚੁੱਕੇ ਆ ਵਧੀਆ। ਆਹ ਨਿੰਮ ਤੋੜਤਾ ਹੀ ਵਿਚਾਲੋਂ ਜਮਾਂ ਨੇਰੀ ਨੇ। ਤੇ ਇੱਕ ਇੱਥੇ ਸੀਗਾ ਥੱਲੇ ਛੋਟੀ ਦਿੰਦੀ, ਇੱਥੇ ਵੀ ਵੱਡੀ ਸੀ ਜਿਹੜੀ, ਉਹ ਚ ਭਾਈ ਸਾਹਿਬਾਂ ਨੇ ਹਲ ਹੁਲ ਮਾਰ ਕੇ ਤੋੜਤੀ। ਤੇ ਇੱਕ ਆਹ ਸੁੱਕੀ ਖੜ੍ਹੀ ਹੈ ਵਿਚਾਰੀ।
ਤੇ ਆੜੂ ਦੀਆਂ ਛੜੀਆਂ ਛੁੜੀਆਂ ਤੇ। ਕਿਵੇਂ ਲੱਗਾ ਪ੍ਰੋਗਰਾਮ? ਹੁਣ ਇਹਨੂੰ ਭਰਾਂਗੇ ਜਦੋਂ, ਫੇਰ ਤੁਹਾਨੂੰ ਦਿਖਾਵਾਂਗੇ। ਤੇ ਹੁਣ ਇਸ ਤੋਂ ਬਾਅਦ ਜਿਹੜਾ ਆਪਾਂ ਕੰਮ ਕਰਨਾ ਹੈ, ਉਹ ਇੱਧਰ ਹੈ। ਆਹ ਸਫੈਦੇ ਟੁੱਟੇ ਸੀਗੇ ਹਨੇਰੀ ਨਾਲ, ਉਹ ਵਿਚਾਲੋਂ ਟੁੱਟ ਗਿਆ, ਦੇਖੋ ਕਿਵੇਂ। ਇਹ ਚੱਕਣਾ, ਇੱਕ ਉੱਪਰ ਹੀ ਡਿੱਗਿਆ ਹੋਇਆ, ਉਹ ਚੱਕਣਾ। ਤੇ ਆਹ ਘਾਹ ਘੂਹ ਜਿਹਾ, ਅੱਜ ਇਹਨੂੰ ਕਿੱਲ ਕਰ ਦਿਆਂਗੇ ਜਮਾਂ, ਅਮਰੂਦ ਜਮਾਂ ਐਂ ਕਰ ਦਿਆਂਗੇ ਸਾਫ਼। ਤੇ ਉਧਰ ਰਸਤਾ ਹੀ ਬਣਾਉਣਾ ਪਸ਼ੂਆਂ ਦੇ ਆਉਣ ਲਈ, ਤਾਂ ਜੋ ਦਰਖਤ ਖਰਾਬ ਨਾ ਕਰਨ, ਰੁੱਖਾਂ ਨੂੰ ਨੁਕਸਾਨ ਨਾ ਦੇਣ। ਤੇ ਆਹ ਛਾਂ ਜਿਹੜੀ ਇੰਨੀ ਛੱਪੜ 'ਚ, ਇਹ ਸਾਰਾ ਦਿਨ ਰਹਿੰਦੀ ਹੈ। ਤੇ ਪਸ਼ੂ ਵੀ ਸਵੇਰੇ ਵੜ ਛੱਡ ਤੇ ਸ਼ਾਮ ਨੂੰ 4 ਵਜੇ ਨਿਕਲਿਆ ਕਰਨਗੇ ਇੱਥੋਂ। 4 ਵਜੇ ਹਰਾ ਹੁਰਾ ਪਾਇਆ ਕਰਾਂਗੇ, ਓਨਾ ਚਿਰ ਛੱਪੜ 'ਚ ਹੀ ਰੱਖਿਆ ਕਰਾਂਗੇ। ਤੇ ਇੱਧਰ ਛਾਂ ਹੈਗੀ, ਇੱਥੇ ਡਾਹ ਜਾ ਕਰਾਂਗੇ ਮੰਜਾ, ਤੇ ਨਾਲੇ ਪਸ਼ੂ ਖੁਸ਼ ਤੇ ਨਾਲੇ ਆਪ ਖੁਸ਼। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਸ਼ਾਮ ਦੇ ਵੱਜ ਚੁੱਕੇ ਐ 4:30, 4:45। ਤੇ ਆਹ ਸਫੈਦੇ ਸਫੂਦੇ ਆਪਾਂ ਚੱਕ ਤੇ, ਉਹ ਸਫੈਦਾ ਰਹਿ ਗਿਆ ਤੇ ਲੱਕੜਾਂ ਰਹਿ ਗਈਆਂ। ਤੇ ਉਧਰੋਂ ਸਾਡਾ ਬੰਦਾ ਇੱਕ ਫਰਾਰ ਹੋ ਗਿਆ, ਕਹਿੰਦੇ ਰੇਹ ਪਾਉਣੀ ਆ, ਤੂੰ ਖੇਤ ਆ ਜਾ। ਤੇ ਹੁਣ ਮੈਂ ਚੱਲਿਆ ਰੇਹ ਪਾਉਣ ਤੇ ਕੰਮ ਰਹਿ ਗਿਆ ਵਿਚਕਾਰ। ਤੇ ਕੱਲ੍ਹ ਨੂੰ ਸਵੇਰੇ ਦੇਖਦੇ ਆਂ, ਲਾਵਾਂਗੇ ਝੁੱਟੀ ਦੁਬਾਰੇ। ਮੈਨੂੰ ਲੱਗਦਾ ਕੰਮ 2 ਦਿਨ ਵਧ ਗਿਆ, ਤੇ ਨਹੀਂ ਤਾਂ ਆਸ ਸੀਗੀ ਅੱਜ ਸ਼ਾਮ ਤੱਕ ਆਪਾਂ ਇਹ 'ਚ ਛੱਪੜ 'ਚ ਪਾਣੀ ਚਲਾ ਦਿੰਦੇ। ਚਲੋ ਕੋਈ ਗੱਲ ਨਹੀਂ। ਤੇ ਆਹ ਹੁਣ ਆਪਾਂ ਇੰਨਾ ਘਾਹ ਘੂਹ ਜਿਹਾ ਵੀ ਸਾਫ਼ ਕਰਨਾ ਇੱਧਰਲਾ, ਅਮਰੂਦਾਂ ਦੇ ਬੂਟੇ ਥੱਲੇ ਆ ਜਿਹੜਾ, ਇਹ ਕਰਕੇ ਸਾਫ਼, ਨਹੀਂ ਤਾਂ ਛੱਪੜ ਭਰੀ ਜਾਊ। ਨਾਲੇ ਆਹ ਲੱਕੜਾਂ ਚੱਕ ਕੇ ਇੱਧਰ ਸਾਈਡ ਤੇ ਲਾ ਦਿਆਂਗੇ ਤੇ ਇੱਧਰ ਰਸਤਾ ਬਣ ਜੂ ਉਹਨਾਂ ਦੇ ਆਉਣ ਦਾ। ਤੇ ਜਿੱਦੇ ਛੱਪੜ ਤਿਆਰ ਹੋ ਗਿਆ, ਫਿਰ ਵੀਡੀਓ ਪਾਵਾਂਗੇ। ਤੇ ਕੰਮ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਛੱਪੜ ਆਪਣਾ ਰੈਡੀ ਹੋ ਚੁੱਕਿਆ ਪਾਣੀ ਛੱਡਣ ਨੂੰ ਪੱਕਾ। ਤੁਹਾਨੂੰ ਪਤਾ ਹੀ ਹੈ, ਮਿਸਤਰੀ ਨਹੀਂ ਮਿਲਿਆ ਤਾਂ ਕਰਕੇ ਇਸ ਵਾਰ ਨਹੀਂ ਕਰਾਉਂਦੇ, ਅਗਲੇ ਸਾਲ ਤੇ ਛੱਡਤੀ ਗੱਲ। ਚਲੋ ਠੀਕ ਹੈ ਜੀ, ਵੀਡੀਓ ਨੂੰ ਦੇਖਣ ਲਈ ਧੰਨਵਾਦ। ਚੰਗੀ ਲੱਗੇ ਵੀਡੀਓ ਸ਼ੇਅਰ ਕਰ ਦਿਓ, ਨਾ ਚੰਗੀ ਲੱਗੇ ਕਦੇ ਫੇਰ ਕਰ ਦਿਓ, ਪਰ ਸ਼ੇਅਰ ਕਰ ਦਿਓ। ਧੰਨਵਾਦ ਜੀ।